ਤੁਹਾਨੂੰ ਪੁੱਛ ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ। ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ 'ਚ ਆਹ ਕਮੀ ਹੈ, ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ। ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਦੇ ਹੋ ਗਵਰਨਮੈਂਟ ਨੂੰ, ਤੁਸੀਂ ਰੋਜ਼ਗਾਰ ਦਿੰਦੇ ਹੋ, ਤੁਹਾਡਾ ਪ੍ਰੋਫਿਟ ਵਧੇ ਤਾਂ ਗਵਰਨਮੈਂਟ ਦਾ ਰੈਵਨਿਊ ਵਧੂਗਾ, ਤੁਹਾਡਾ ਪ੍ਰੋਫਿਟ ਵਧੂਗਾ, ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ। ਇਹੀ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਅਸੀਂ ਹੁਣ ਰੰਗਲਾ ਪੰਜਾਬ ਜਿਹੜਾ ਸਾਡਾ ਸੁਪਨਾ ਉਹ ਬਣਾਉਣਾ। ਨਹੀਂ ਤਾਂ ਤੁਸੀਂ ਦੇਖ ਲਓ, ਮਤਲਬ ਮੈਂ ਜਦੋਂ ਬਤੌਰ ਐਮਪੀ ਵੀ ਦੋ ਹਜ਼ਾਰ ਚੌਦਾਂ ਤੋਂ ਜਾਂ ਉਸ ਤੋਂ ਪਹਿਲਾਂ ਤੋਂ ਵੀ ਜਦੋਂ ਮੈਂ ਲੰਘਦਾ ਸੀ ਮੰਡੀ ਗੋਬਿੰਦਗੜ੍ਹ ਵਿੱਚ ਦੀ, ਕਿਉਂਕਿ ਓਵਰਬ੍ਰਿਜ ਬਣ ਗਿਆ, ਉੱਤੋਂ ਸਾਰਾ ਦਿਖਣ ਲੱਗ ਗਿਆ ਸਾਰਾ ਸ਼ਹਿਰ, ਮਤਲਬ ਇਦਾਂ ਲੱਗਦਾ ਸਾਰਾ ਉੱਜੜ ਗਿਆ ਸ਼ਹਿਰ, ਚਿਮਨੀਆਂ 'ਚ ਘਾਹ ਉੱਗ ਪਿਆ। ਕਿੱਥੇ ਲੋਹੇ, ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ, ਤੇ ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ ਜਿੱਥੇ ਬੰਬਾਰੀ ਹੋ ਗਈ ਹੋਵੇ, ਲੋਕ ਚਲੇ ਗਏ ਹੋਣ, ਉਸ ਤਰ੍ਹਾਂ ਦਾ ਬਣਾ ਕੇ ਮੰਡੀ ਗੋਬਿੰਦਗੜ੍ਹ। ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਮੰਡੀ ਗੋਬਿੰਦਗੜ੍ਹ ਵੀ ਚਾਹੇ ਇਹ ਸਾਰਾ ਜਿਹੜਾ ਜਦੋਂ ਇਹ ਬਣੇ ਨੇ, ਮੈਂ ਸਾਰੀ ਹਿਸਟਰੀ ਪੜ੍ਹੀ ਇਹਦੀ, ਉਦੋਂ ਮੈਂ ਤਾਂ ਸ਼ਾਇਦ ਦੁਨੀਆ ਤੇ ਵੀ ਨਹੀਂ ਸੀ। ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ ਤੇ ਇਹ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ, ਸ਼ੰਭੂ ਤੋਂ ਸ਼ੁਰੂ ਲੈ ਲਓ, ਰਾਜਪੁਰੇ ਤੋਂ ਰਾਜਪੁਰਾ ਇੰਡਸਟਰੀਅਲ ਟਾਊਨ, ਅੱਗੇ ਮੰਡੀ ਗੋਬਿੰਦਗੜ੍ਹ ਆ ਗਿਆ, ਅੱਗੇ ਦੋਰਾਹਾ ਆ ਗਿਆ, ਲੁਧਿਆਣਾ ਆ ਗਿਆ, ਫਿਲੌਰ ਆ ਗਿਆ, ਗੁਰਾਇਆ ਆ ਗਿਆ, ਫਗਵਾੜਾ ਆ ਗਿਆ, ਜਲੰਧਰ ਆ ਗਿਆ, ਇਹ ਧਾਰੀਵਾਲ ਤੱਕ ਉਹ ਉੱਥੇ ਤੱਕ ਜਾਂਦਾ ਸੀ। ਪੂਰਾ ਹੀ ਇੰਡਸਟਰੀ ਆਲੇ ਦੁਆਲੇ ਸੀ, ਸਾਰੀ ਬਰਬਾਦ ਕਰਕੇ ਰੱਖਤੀ, ਖਤਮ ਕਰਕੇ ਰੱਖਤੀ। ਨਾ ਕੋਈ ਪਾਲਿਸੀ ਬਣਾਈ, ਨਾ ਕੋਈ ਇੱਛਾ ਜਤਾਈ। ਹਰ ਗੱਲ 'ਚ ਇਹੀ ਪੈਂਦੀ ਸੀ, ਮੇਰਾ ਹਿੱਸਾ ਕਿੰਨਾ, ਬਸ ਮੈਨੂੰ ਕਿੰਨੇ ਪਰਸੈਂਟ ਦੇਂਗਾ ਪ੍ਰੋਫਿਟ ਚੋਂ, ਲਾਗਤ ਚੋਂ ਨਹੀਂ, ਪ੍ਰੋਫਿਟ ਚੋਂ। ਮੇਰੇ ਕੋਲ ਇੱਕ ਇੰਡਸਟਰੀਸਟ ਆਏ, ਮੈਂ ਉਹਨਾਂ ਨੂੰ ਕਿਹਾ ਪੰਜਾਬ 'ਚ ਆਓ ਜੀ। ਕਹਿੰਦੇ ਪੰਜਾਬ 'ਚ ਬਹੁਤ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਬਸ ਸਰਕਾਰ ਦੀ ਸਪੋਰਟ ਮਿਲ ਜੇ। ਮੈਂ ਕਿਹਾ ਜੀ ਬਿਲਕੁਲ ਸਪੋਰਟ ਕਰਾਂਗੇ। ਥੋੜ੍ਹੀ ਦੇਰ ਬਾਅਦ ਫੇਰ ਕਹਿੰਦੇ ਵੀ ਅਸੀਂ ਸਰਕਾਰ ਦੀ ਸਪੋਰਟ ਮਿਲ ਜੇ ਬਸ ਬਹੁਤ ਕਮਾਲ ਹੀ ਕਰ ਦਾਂਗੇ ਇਸ ਤਾਂ। ਮੈਂ ਕਿਹਾ ਜੀ ਬਿਲਕੁਲ ਸਰਕਾਰ ਤੁਹਾਡੇ ਨਾਲ ਖੜੂਗੀ। ਫਿਰ ਫਿਰ ਤੀਜੀ ਵਾਰੀ ਬਸ ਸਰਕਾਰ ਦੀ ਸਪੋਰਟ ਮਿਲ ਜੇ ਫਿਰ ਸਾਨੂੰ ਕੋਈ ਚਿੰਤਾ। ਮੈਂ ਕਿਹਾ ਵੀ ਸਪੋਰਟ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹੈ। ਮੈਂ ਕਿਹਾ ਵੀ what kind of support you need? ਉਹ ਕਹਿੰਦੇ ਬਸ ਤੰਗ ਨਾ ਕਰਿਓ ਜੀ, ਬਸ ਹੋਰ ਤਾਂ ਕੁਝ ਨਹੀਂ। ਲੈ ਦੱਸੋ, ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਹੁੰਦੀਆਂ ਜੀ? ਦੱਸੋ, ਕੀਤੇ ਹੋਏ ਨੇ ਨਾ ਤੰਗ, ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ। ਫਿਰ ਤੰਗ ਕੀਤੇ ਹੋਏ ਨੇ ਪਹਿਲਾਂ, ਕਿਤੇ ਵੈਸੇ ਹੀ ਖੜ ਗਏ ਜਾਂਦੇ ਜਾਂਦੇ, ਉਹੀ ਬ੍ਰੇਕ ਲੈ ਲਿਆ, ਉਹ ਕਿਤੇ ਦੱਸ ਬੈਠੇ ਵੀ ਅਸੀਂ ਤਾਂ ਇੰਨਾ ਕਮਾਉਂਦੇ ਹਾਂ। ਉਹ ਕਹਿੰਦਾ ਬਸ ਠੀਕ ਹੈ, ਫਿਰ ਇੰਨੇ ਚੋਂ ਇੰਨਾ ਹੁਣ ਮੇਰਾ ਮਸ਼ਹੂਰ ਹੈ। ਉਹ ਤਾਂ ਗੱਲ ਸਾਰੀ ਸਾਰੇ ਜਾਣਦੇ ਹੋ ਤੁਸੀਂ।
ਕੋਈ ਬੱਸ ਨਹੀਂ, ਕੋਈ ਢਾਬਾ ਨਹੀਂ ਛੱਡਿਆ, ਕੋਈ ਮਤਲਬ ਰੇਤੇ ਦੀਆਂ ਖਾਣਾਂ, ਐਕਸਾਈਜ਼, ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ, ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ। ਤੇ ਸਾਰਾ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਜਦੋਂ ਫਾਈਨਾਂਸ ਮਿਨਿਸਟਰ ਨੌਂ ਸਾਲ ਕਹੀ ਗਿਆ, ਉਹੀ ਬੰਦਾ ਫਾਈਨਾਂਸ ਮਿਨਿਸਟਰ ਰਿਹਾ, ਨੌਂ ਸਾਲ ਇਹ ਕਹੀ ਗਿਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਫਿਰ ਯੂਥ ਕੀ ਸੋਚੂਗਾ? ਯੂਥ ਸੋਚੂਗਾ ਯਾਰ ਫਾਈਨਾਂਸ ਮਿਨਿਸਟਰ ਕਹੀ ਜਾਂਦਾ ਖਜ਼ਾਨਾ ਖਾਲੀ, ਚਲੋ ਚੱਲੀਏ ਫਿਰ। ਬਾਹਰਲੇ ਮੁਲਕਾਂ ਨੂੰ ਭੱਜ ਗਿਆ ਯੂਥ ਸਾਡਾ। ਪਲੱਸ ਟੂ ਕਰੋ, ਆਈਲੈਟਸ ਕਰੋ, ਚਲੋ ਨਿਊਜ਼ੀਲੈਂਡ, ਚਲੋ ਆਸਟ੍ਰੇਲੀਆ, ਚਲੋ ਕੈਨੇਡਾ, ਚਲੋ ਅਮਰੀਕਾ। ਸਾਰਾ ਯੂਥ ਸਾਡਾ ਬਾਹਰ ਨੂੰ ਭੱਜ ਗਿਆ ਕਿਉਂਕਿ ਕੋਈ ਉਮੀਦ ਹੀ ਨਹੀਂ ਹੈਗੀ। ਸਵਾ ਤਿੰਨ ਸਾਲ ਹੋ ਗਏ ਸਾਨੂੰ ਬਣਿਆ ਨੂੰ, ਇੱਕ ਇੱਕ ਦਿਨ ਵੀ ਸਾਡੇ ਅਸੀਂ ਕਿਸੇ ਕਦੇ ਕਿਹਾ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰਾਂਗੇ, ਖਜ਼ਾਨਾ ਵੀ ਭਰਾਂਗੇ, ਲੋਕਾਂ ਦੇ ਰੋਜ਼ਗਾਰ ਵੀ ਦੇ ਰਹੇ ਹਾਂ। ਥਰਮਲ ਪਲਾਂਟ ਖਰੀਦ ਲਿਆ ਜੀ ਆਪਾਂ ਆਪਣਾ ਗੋਇੰਦਵਾਲ ਸਾਹਿਬ ਵਾਲਾ, ਪੰਜਾਬ ਸਰਕਾਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਪੰਜਾਬ ਨੇ ਖਰੀਦਿਆ। ਉੱਥੇ ਪਚਵਾੜਾ ਜਿਹੜਾ ਝਾਰਖੰਡ 'ਚ, ਉੱਥੋਂ ਵਾਲੀ ਮਾਈਨ ਚਲਾਈ ਹੈ। ਅਸੀਂ ਉਹਨਾਂ ਨੂੰ ਲਿਖਿਆ ਹੋਇਆ ਕਿ ਉਹ ਕੋਲਾ ਜਿਹੜਾ ਬੜਾ ਕਮਾਲ ਦਾ, ਬਹੁਤ ਅੱਸੀ ਪਰਸੈਂਟ ਤੋਂ ਵੱਧ ਉਹਦੀ ਉਹ ਹੈ ਕਪੈਸਿਟੀ ਜਿਹੜੀ ਹੁੰਦੀ ਹੈ, ਕਿ ਸਾਨੂੰ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਦੇ ਲੈਣ ਦਿਓ। ਉਹ ਮਹਿੰਗਾ ਲੈਣ ਤੁਹਾਨੂੰ ਤਾਂ ਮਹਿੰਗਾ ਦਿੰਦੇ ਹੋ। ਹਜੇ ਹਜੇ ਰੋਕਿਆ ਸੀ, ਕੋਲ ਮਿਨਿਸਟਰੀ ਨੂੰ ਲਿਖਿਆ ਹੋਇਆ ਕਿ ਸਾਡੇ ਕੋਲੇ ਕੋਲਾ ਇੰਨਾ ਪਿਆ ਕਿ ਸਾਨੂੰ ਇਹਨਾਂ ਨੂੰ ਦੇ ਲੈਣ ਦਿਓ, ਉਹਦੇ ਨਾਲ ਬਿਜਲੀ ਸਸਤੀ ਹੋ ਜਾਊਗੀ ਜੀ। ਬਿਜਲੀ ਨਾਲ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਝੋਨਾ, ਚਾਵਲ ਉਗਾਉਂਦੇ ਹਾਂ ਤੇ ਕਣਕ ਉਗਾਉਂਦੇ ਹਾਂ ਤੇ ਅਸੀਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ ਬਿਜਲੀ ਨਾਲ, ਹੋਰ ਕਿੱਥੇ ਪਾਉਂਦੇ? ਸੋ ਇਸ ਕਰਕੇ ਪਾਲਿਸੀਜ਼ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਕਿ ਮਤਲਬ ਪ੍ਰੋਫਿਟ ਬਚੇ ਹੀ ਨਾ ਉਹਨੂੰ। ਤਾਂ ਸਾਨੂੰ ਵੀ ਕਹਿੰਦੇ ਸੀ, ਕਹਿੰਦੇ ਜੀ ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀਗੇ, ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ ਪੰਜਾਬ ਨਹੀਂ ਆ ਸਕਦੇ ਕੋਲਾ ਲੈ ਕੇ। ਅਸੀਂ ਕਿਵੇਂ ਕਰਨਾ ਫਿਰ? ਕਹਿੰਦੇ ਜੀ ਇੱਥੋਂ ਪਹਿਲਾਂ ਪੁਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ, ਪੁਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ, ਫਿਰ ਸ਼੍ਰੀਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੁੰਦਰਾ ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ, ਇੱਥੋਂ ਫਿਰ ਤੁਸੀਂ ਰੇਲ ਰਾਹੀਂ ਲੈ ਜਾਓ। ਮੈਂ ਕੋਲ ਮਿਨਿਸਟਰ ਕੋਲ ਗਿਆ, ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ? ਮੈਂ ਕਿਹਾ ਜੀ ਉੜੀਸਾ ਤੋਂ ਪੰਜਾਬ ਆਉਣਾ ਹੋਵੇ ਵਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਡਾ ਰੂਲ ਹੈ ਦੇਖੋ ਜੀ। ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ? ਬਿਜਲੀ। ਬਿਜਲੀ ਨਾਲ ਕੀ ਕਰਦੇ ਹਾਂ? ਚਾਵਲ। ਪੀਡੀਐਸ ਵਾਸਤੇ ਤੁਹਾਨੂੰ ਚੌਲ ਚਾਹੀਦੇ ਆ, ਤੁਹਾਨੂੰ ਕਣਕ ਚਾਹੀਦੀ ਹੈ। ਮੈਂ ਕਿਹਾ ਉਹ ਤਾਂ ਸਿੱਧੀ ਲੈ ਜਾਂਦੇ ਆ ਜੀ ਫਿਰ ਟ੍ਰੇਨਾਂ ਰਾਹੀਂ। ਮੈਂ ਕਿਹਾ ਫਿਰ ਐਤਕੀ ਚਾਵਲ ਵੀ ਵਾਇਆ ਕਰਾਚੀ ਲੈ ਕੇ ਜਾਇਓ, ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ। ਉਹ ਕਹਿੰਦੇ ਯਾਰ ਮੀਡੀਆ 'ਚ ਨਾ ਦੱਸਦੇ ਯਾਰ, ਮੈਂ ਅਸੀਂ ਕਰ ਦਿੰਦੇ ਹਾਂ, ਠੀਕ ਕਰ ਦਿੰਦੇ ਹਾਂ ਵੀ ਸਿੱਧੇ ਲੈ ਜਾਇਆ ਕਰੋ। ਕੋਈ ਗੱਲ ਹੈ ਜੀ? ਕਿੰਨਾ ਮਹਿੰਗਾ ਪਊਗਾ ਜੀ ਸਾਨੂੰ, ਦੋ ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ। ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹੁੰਚਾਉਣਾ, ਤਾਂ ਦੀ ਸ਼ਿਪ ਨੂੰ ਲਈ ਫਿਰੋ, ਕੋਲੇ ਨੂੰ ਲਈ ਫਿਰੋ, ਦੱਸੋ ਠੰਡਾ ਕਰਨਾ ਉਹ ਤਾਂ ਸਮੁੰਦਰ 'ਚ ਲਿਜਾ ਕੇ ਦੱਸੋ ਕੋਲਾ। ਕੋਈ ਪਤਾ ਨਹੀਂ ਕੌਣ ਪਾਲਿਸੀਆਂ ਬਣਾਉਂਦਾ, ਚੱਕੀ ਜਾਂਦਾ, ਕੁਝ ਵੀ ਕਹਿ ਦਿੰਦੇ ਆ, ਮਤਲਬ ਕੀ ਕਰ ਸਕਦੇ। ਮੈਂ ਤਾਂ ਦੇਖਿਆ ਜਦੋਂ ਉੱਥੇ ਆਪਣਾ ਚੰਦਰਯਾਨ ਜਦੋਂ ਲਾਂਚ ਹੋਇਆ, ਪੀਐਮ ਸਾਹਿਬ ਨੇ ਭਾਸ਼ਣ ਦਿੱਤਾ, ਮੈਂ ਚਲੋ ਸੁਣ ਲੈਂਦੇ, ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਕਿਹਾ ਭਗਵੰਤ ਮਾਨਾ, ਅੱਠਵੀਂ ਦਾ ਸਰਟੀਫਿਕੇਟ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ। ਕਹਿੰਦਾ ਵੀ जब मैं छोटा था, तीसरी कक्षा में, चौथी कक्षा में पढ़ता था, तो पढ़ाई में मैं ठीक ठाक ही था, तो हर टीचर मुझे कहता था आप इसरो में बैठो, आप इसरो में बैठो, आप इसरो में बैठो, इसरो से मेरा पुराना नाता है। ਕੀ ਕਰੀਏ, ਕੀ ਕਰੀਏ? ਗਾਲਾਂ ਕਿਹਨੂੰ ਕੱਢਦੇ? ਆਈਆਈਟੀ ਵਾਲਿਆਂ ਨੂੰ। ਉਹ ਖੜਗਪੁਰ ਆਈਆਈਟੀ ਦੇ ਇੰਜੀਨੀਅਰ, ਆਈਆਰਐਸ ਅਫਸਰ, ਇਨਕਮ ਟੈਕਸ ਕਮਿਸ਼ਨਰ, ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਦੱਸੋ ਜੀ। ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ, ਫਿਰ ਦੇਸ਼ ਦਾ ਤਾਂ, ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ? ਸੋ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਅੰਨਦਾਤੇ ਮੰਨਦੇ ਹਾਂ, ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ single window and single pen. ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ। ਵਿੰਡੋ ਤਾਂ ਸਿੰਗਲ ਹੁੰਦੀ ਹੈ, ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ। Single window and single pen ਨਾਲ ਅਸੀਂ ਐਡ ਕਰਾਂਗੇ ਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ। ਤਾਂ ਸਾਰਾ ਤਾਂ ਕੌਣ ਚਾਹੂਗਾ ਜੀ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ? ਪੰਜਾਬ ਦੇ ਬੰਦੇ, ਪੰਜਾਬ ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ। ਪੰਜਾਬ ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ। ਅੱਛਾ, ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਵੱਡੀ ਇੰਡਸਟਰੀ ਵੀ, ਛੋਟੀ ਵੀ, ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮਈ ਜਾਂ ਸਾਰੀ ਬਚਾਉਣੀ ਵੀ ਆ ਉਹ ਨਾਲ। ਜਲੰਧਰ ਤੋਂ ਆਏ ਹੋਏ ਨੇ ਸਾਰੇ, ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ, ਟੈਕਸਟਾਈਲ ਇੰਡਸਟਰੀ ਅੰਮ੍ਰਿਤਸਰ ਦੀ ਹੈ, ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ ਆਪਣਾ, ਫਰੈਡਨਬਰਗ ਵਾਲੇ ਬੈਠੇ ਹੈ, ਹੈਨਾ। ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ, ਬਰਬੀਓ ਹੈ ਲਹਿਰੇ ਅੱਗੇ ਜਰਮਨੀ ਦੀ ਹੈ, ਹੈਨਾ। ਸੋ ਗ੍ਰਾਸਿਮ ਪੇਂਟਸ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਬਹੁਤ ਮੈਂ ਆਪ ਗਿਆ ਉਹਨਾਂ ਕੋਲੇ, ਹੈਦਰਾਬਾਦ, ਪੂਨੇ ਸਾਰੇ, ਮੈਂ ਆਪ ਆਪ ਕੋਲ ਜਾ ਵੀ ਆਓ ਯਾਰ, welcome, ਤੁਸੀਂ ਪੰਜਾਬ ਚ ਆਓ, ਤੁਸੀਂ ਸਾਨੂੰ ਕੰਮ ਦਿਓ, ਸਾਡੇ ਮੁੰਡਿਆਂ ਨੂੰ ਕੰਮ ਦਿਓ, ਸਾਡੇ ਬੱਚਿਆਂ ਨੂੰ ਕੰਮ ਦਿਓ। ਜਦੋਂ ਕੰਮ ਮਿਲ ਗਿਆ, ਸਾਰਾ ਡਰੱਗ ਡਰੁੱਗ ਵਾਲਾ ਸਾਰਾ ਖਤਮ ਹੋ ਜਾਊਗਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਉਹ ਵਿਹਲੇ ਰਹਿੰਦੇ ਨੇ ਤਾਂ ਉਹ ਇੱਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਕੰਮ ਕਰਦਾ ਹੈ, ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਡਰੱਗ ਵੀ ਲੈਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਂਦਾ, ਅਗਲੇ ਦਿਨ ਫਿਰ ਕੰਮ ਤੇ ਜਾਣਾ ਹੁੰਦਾ। ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਕੀਤਾ, ਉਹਦੇ ਉਹਦੇ ਵਿੱਚ ਉਹਦੇ ਚ ਇਹੀ ਹੈ ਕਿ ਜੇ ਵੱਧ ਤੋਂ ਵੱਧ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ। ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ। ਸਾਡੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਬਣੀਆਂ ਹੋਈਆਂ ਰਗਬੀ ਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ। ਜਲੰਧਰ ਦੇ ਬਣੀਆਂ ਹੋਈਆਂ ਕ੍ਰਿਕਟ ਤੇ ਬੈਟ ਤੇ ਬਾਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ। ਐਡਾ ਵੱਡੀ ਇੰਡਸਟਰੀ ਹੈ ਸਾਡੇ ਕੋਲ, ਬੜੇ ਬੜੇ ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਦੇ ਬੈਟ ਬਣਵਾ ਕੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਸ ਉਹੀ ਹੈ ਵੀ ਸਾਨੂੰ ਆਪਣਿਆਂ ਨਹੀਂ, ਸਾਡੇ ਆਪਣਿਆਂ ਨਹੀਂ ਕੀਤਾ ਕੰਮ, ਆਪਣਿਆਂ ਨੇ ਮਾਰ ਮਾਰੀ ਸਾਨੂੰ, ਉਹਨਾਂ ਨੇ ਨਹੀਂ ਉੱਠਣ ਦਿੱਤਾ। ਜੇ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ, ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ? ਸੋ ਇਸ ਕਰਕੇ ਅੱਜ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਦਾ ਫਾਇਦਾ ਉਠਾਓ ਕਿ ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਹਰੀ ਸੂਬਾ ਬਣਾਉਣਾ ਹੈ। ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ 'ਚ ਰਹਿਣਗੇ, ਹੈਨਾ? ਕੋਈ ਕਾਗਜ਼ੀ ਕਾਰਵਾਈ ਨਾਲ ਤਰੱਕੀ ਨਹੀਂ ਹੋ ਸਕਦੀ। ਅਸੀਂ ਸੜਕਾਂ, ਬਿਜਲੀ, ਉੱਨੀ ਹਜ਼ਾਰ ਕਿਲੋਮੀਟਰ ਲਿੰਕ ਰੋਡਸ ਦਾ ਅਸੀਂ ਬਜਟ ਜਾਰੀ ਕਰ ਦਿੱਤਾ ਪੈਸੇ, ਤੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਵੀ ਜਿਹੜੀਆਂ ਉਹ ਉੱਨੀ ਹਜ਼ਾਰ ਕਿਲੋਮੀਟਰ ਬਣ ਰਹੀਆਂ। ਔਰ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲੇ ਜਾਣ, ਤਾਂ ਕਿ ਤੁਹਾਨੂੰ ਸਕਿੱਲਡ ਜਿਹੜੇ ਲੇਬਰ ਹੈ ਜਾਂ ਸਕਿੱਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ, ਉਹ ਤੁਹਾਨੂੰ ਸਕਿੱਲਡ ਇੱਥੋਂ ਹੀ ਮਿਲ ਜਾਣ, ਤਾਂ ਬੰਗਲੌਰ, ਪੂਨੇ ਵੱਲ ਦੇਖਣ ਦੀ ਲੋੜ ਨਾ ਪਵੇ। ਤੇ ਹੁਣ ਵਾਰੀ ਪੰਜਾਬ ਦੀ ਹੈ। ਮੋਹਾਲੀ ਬਹੁਤ ਡਿਵੈਲਪ ਹੋ ਗਿਆ, ਅੱਗੇ ਹੁਣ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ, ਛੋਟੇ ਸ਼ਹਿਰ ਵੀ ਬਹੁਤ ਸਾਰਾ ਡਿਵੈਲਪਮੈਂਟ ਉਹਨਾਂ 'ਚ ਆ ਰਹੀ ਹੈ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਔਰ ਸਾਫ਼ ਨਹੀਂ, ਉਹ ਕਹਿੰਦੇ ਆ, ਸਿਆਣੇ ਕਹਿੰਦੇ ਆ ਕਿ ਨੀਤਾਂ ਨੂੰ ਮੁਰਾਦਾਂ ਨੇ। ਨੀਅਤ ਚੰਗੀ ਹੋਵੇ ਤਾਂ ਸਭ ਕੁਝ ਠੀਕ ਰਹਿੰਦਾ ਹੈ। ਔਰ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ, ਇੰਨੀ ਫਰਟਾਈਲ ਧਰਤੀ ਕਿ ਇੱਥੇ ਤਾਂ ਕੋਈ ਵੀ ਆ ਜੇ, ਚਾਹੇ ਕੁਝ ਖੇਤੀ ਕਰ ਲਓ, ਚਾਹੇ ਕੋਈ ਇੱਥੇ ਇੰਡਸਟਰੀ ਲਾਓਗੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ। ਇਹ ਧਰਤੀ ਤਾਂ ਸਗੋਂ ਖਵਾਉਂਦੀ ਹੈ, ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਦੁਨੀਆ ਭਰ 'ਚ ਜਿੱਥੇ ਮਰਜ਼ੀ ਕੋਈ ਕੁਦਰਤੀ ਆਫਤ ਆ ਜੇ, ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਚੱਲ ਪੈਂਦਾ, ਕਿਉਂਕਿ ਸਾਨੂੰ ਗੁਰੂ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾ ਕੇ ਸਾਨੂੰ ਇਹ ਸਮਝ ਲਓ ਬਲ ਬਖਸ਼ਿਆ ਹੋਇਆ ਕਿ ਭਾਈ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਆਫੀਸਰਸ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਮਿਹਨਤ ਕੀਤੀ।
ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ, ਮੇਰੇ ਨਾਲ ਵੀ ਡਿਸਕਸ਼ਨ ਹੋਏ, ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ। ਕੋਈ ਐਸੀ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬ ਮੋਹਰੀ ਸੂਬਾ ਰਿਹਾ ਹਮੇਸ਼ਾ ਹੀ, ਚਾਹੇ ਆਜ਼ਾਦੀ ਦੀ ਲੜਾਈ ਹੋਵੇ ਨੱਬੇ ਪਰਸੈਂਟ ਕੁਰਬਾਨੀਆਂ, ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ, ਅੱਜ ਵੀ ਅੱਗੇ ਹਾਂ। ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ, ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉੱਗਣਾ ਵੀ ਜਾਣਦੇ ਹਾਂ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅਸੀਂ ਸਫ਼ਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ। ਕੋਈ ਹਵਾ 'ਚ ਨਹੀਂ ਗੱਲਾਂ ਛੱਡਦੇ। ਪਹਿਲਾਂ ਵੀ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ, ਤੁਸੀਂ ਵੀ ਆਏ ਹੋਵੋਗੇ ਅਕਾਲੀ ਦਲ ਦੀ ਸਰਕਾਰ ਵੇਲੇ, ਲਿਆ ਕੇ ਦੁਬਈ ਤੋਂ ਖਜੂਰਾਂ ਲਾਤੀਆਂ ਇੱਥੇ, ਤੇ ਇੰਨੇ ਐਮਓਯੂ ਹੋ ਗਏ ਜੀ, ਇੰਨੇ, ਕੋਈ ਨਹੀਂ ਆਇਆ ਜੀ, ਠੀਕ ਹੈ ਨਾ। ਪਰ ਹਾਂ, ਮੈਂ ਕਿਹਾ ਚਲ ਉਹ ਤਾਂ ਚੱਲ ਨਹੀਂ ਆਇਆ, ਖਜੂਰਾਂ ਕਿੱਧਰ ਗਈਆਂ? ਬਾਅਦ ਚ ਪਤਾ ਲੱਗਾ ਬਾਦਲ ਪਿੰਡ 'ਚ ਲੱਗੀਆਂ ਹੋਈਆਂ ਨੇ ਹੁਣ ਉਹ। ਲੈ ਦੱਸੋ, ਖਜੂਰਾਂ ਆਪਦੇ ਪਿੰਡ ਲੈ ਕੇ ਦੱਸੋ। ਮੈਂ ਵੀ ਆਖਿਆ, ਮੈਂ ਕਿਹਾ ਇਕੱਲੇ ਇਸ ਇਲਾਕੇ 'ਚ ਖਜੂਰ ਪੈਦਾ ਹੁੰਦੀ ਹੈ, ਹੋਰ ਬਠਿੰਡੇ ਜ਼ਿਲ੍ਹੇ 'ਚ ਤਾਂ ਕਿਤੇ ਖਜੂਰ ਦੇਖੀ ਨਹੀਂ। ਉਹ ਕਹਿੰਦੇ ਉਹੀ ਨੇ ਜਿਹੜੀਆਂ ਉੱਥੋਂ ਲਿਆਂਦੀਆਂ ਸੀ। ਦੱਸੋ ਕੀ ਕਰੀਏ? ਮਤਲਬ ਕੋਈ ਚੀਜ਼ ਤਾਂ ਛੱਡ ਦੋ ਯਾਰ, ਕੋਈ ਚੀਜ਼ ਤਾਂ ਪੰਜਾਬ ਦੀ ਭਾਈ ਇੱਥੇ ਹੀ ਲੱਗੀਆਂ ਰਹਿਣ ਦਿੰਦੇ, ਮੁਹਾਲੀ 'ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ, ਉਹ ਵੀ ਨਾਲ ਹੀ ਲੈ ਗਏ। ਪਤਾ ਨਹੀਂ ਤੇਰਾ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ। ਸਾਨੂੰ ਤਾਂ ਇਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ। ਇਹ ਜਿਹੜੇ ਹਿਸਾਬ ਨਾਲ ਲੁੱਟਿਆ ਲੁੱਟੇ ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨੂੰ ਮਤਲਬ ਐਂ ਲੱਗਦਾ ਵੀ ਸਾਡੇ ਨਾਲ ਜਾਣਗੇ, ਕਿ ਨਾਲ ਥੋੜੀ ਲੈ ਜਾਓ। ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ, ਉਹ ਕੋ ਕਿਸੇ ਨੂੰ ਹੋਰ ਰੋਟੀ ਖਵਾਉਂਦਾ ਖਵਾ ਲੈਣ ਦਿਓ। ਆਹ ਸਾਰੀਆਂ ਚੀਜ਼ਾਂ ਤੁਸੀਂ ਕਰਨੀ। ਸੋ ਇਸੇ ਕਰਕੇ ਲੋਕਾਂ ਦੇ ਮਨੋਂ ਉਤਰ ਗਏ ਉਹ। ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਤੋਂ ਪੀੜਤ ਨਾ ਹੋਵੇ। ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ, ਭਾਵੇਂ ਛੋਟਾ ਵਪਾਰ ਹੈ, ਦੁਕਾਨਦਾਰ ਹੈ, ਉਦਯੋਗਪਤੀ ਜਿਹੜੀ ਉਦਯੋਗ ਕ੍ਰਾਂਤੀ ਹੈ, ਭਾਵੇਂ ਸਕੂਲ ਨੇ, ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣ ਗਏ, ਮੈਰੀਟੋਰੀਅਸ ਮੈਰੀਟੋਰੀਅਸ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆ ਪਲਟ ਕੀਤਾ। ਇਸ ਵਾਰ ਆ ਮੈਂ ਚਾਰ ਦਿਨ ਪਹਿਲਾਂ ਬੱਚੇ ਬੁਲਾਏ ਸੀ, ਉਹ ਘਰੇ ਚੁਤਾਲੀ ਬੱਚੇ, ਚੁਤਾਲੀ ਬੱਚੇ ਆਈਆਈਟੀ ਕਲੀਅਰ ਕਰ ਗਏ ਜੀ ਪੰਜਾਬ ਦੇ। ਨਾਰਥ ਇੰਡੀਆ 'ਚ ਨੰਬਰ ਇੱਕ ਸਟੇਟ ਹੈ ਜੀ, ਚੁਤਾਲੀ ਬੱਚੇ, ਔਰ ਆਮ ਘਰਾਂ ਦੇ ਬੱਚੇ ਹੈ। ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਕਿਸੇ ਬੱਸ ਚਲਾਉਂਦਾ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਦੀ ਰੇਹੜੀ ਲਾਉਂਦਾ, ਆ ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ।